ਇਹ ਹੈ ਦੁਨੀਆ ਦੀ ਸਭ ਤੋਂ ਜ਼ਹਿਰੀਲੀ ਮੱਛੀ। ਇਸ ਨੂੰ ਹੱਥ ਵੀ ਲਗਾ ਦਿੱਤਾ ਤਾਂ ਮੌਤ ਤੈਅ। ਇਸ ਦਾ ਇੱਕ ਜ਼ਹਿਰ ਪੂਰੇ ਸ਼ਹਿਰ ਨੂੰ ਕਰ ਸਕਦਾ ਤਬਾਹ। ਦੁਨੀਆ ਦੀ ਸਭ ਤੋਂ ਜ਼ਹਿਰੀਲੀ ਮੱਛੀ, ਜਿਸ ਦੇ ਬਾਰੇ ਸ਼ਾਇਦ ਹੀ ਤੁਸੀਂ ਸੁਣਿਆ ਹੋਵੇ, ਤੇ ਅਸੀਂ ਇਹ ਵੀ ਕਹਿ ਸਕਦੇ ਕਿ ਸ਼ਾਇਦ ਹੀ ਤੁਸੀਂ ਦੇਖੀ ਹੋਵੇ, ਪਰ ਅਸੀਂ ਇਹ ਵੀ ਕਵਾਂਗੇ ਕਿ ਬਹੁਤ ਸਾਰੇ ਲੋਕਾਂ ਨੇ ਇਹ ਦੇਖੀ ਵੀ ਹੋਣੀ, ਜਿਸ ਦਾ ਨਾਮ ਆ ਸਟੋਨ ਫਿਸ਼। ਜੀ ਹਾਂ, ਇਸ ਮੱਛੀ ਦੀ ਜਿਹੜੀ ਦਿੱਖ ਆ ਉਹ ਬਿਲਕੁਲ ਪੱਥਰ ਵਰਗੀ ਲੱਗਦੀ ਆ, ਜਿਸ ਨੂੰ ਦੇਖ ਕੇ ਹਰ ਕੋਈ ਹੈਰਾਨ ਹੋ ਜਾਂਦਾ। ਪਰ ਸਭ ਤੋਂ ਵੱਡੀ ਗੱਲ ਤਾਂ ਇਹ ਆ ਕਿ ਇਸ ਦੀ ਪਹਿਚਾਣ ਕਰਨੀ ਮੁਸ਼ਕਿਲ ਆ। ਪਰ ਇਸ ਮੱਛੀ ਦੇ ਅੰਦਰ ਜੇ ਅਸੀਂ ਜ਼ਹਿਰ ਦੀ ਗੱਲ ਕਰੀਏ, ਇੰਨਾ ਜ਼ਿਆਦਾ ਜ਼ਹਿਰ ਆ ਕਿ ਇਸ ਦਾ ਇੱਕ ਜ਼ਹਿਰ ਜਿਹੜਾ ਆ ਪੂਰੇ ਸ਼ਹਿਰ ਨੂੰ ਤਬਾਹ ਕਰ ਦਿੰਦਾ ਆ। ਜੀ ਹਾਂ, ਬਿਲਕੁਲ। ਤੇ ਇਸ ਦਾ ਜਿਹੜਾ ਜ਼ਹਿਰ ਉਹ ਆਪਣੇ ਸਰੀਰ ਦੇ ਵਿੱਚ ਬਹੁਤ ਜਲਦੀ ਫੈਲਦਾ ਆ। 0.5 ਦੀ ਜੇ ਗੱਲ ਕਰੀਏ, ਇੰਨੇ ਸੈਕਿੰਡ ਦੇ ਵਿੱਚ ਆਪਣੇ ਸਰੀਰ ਦੇ ਵਿੱਚ ਫੈਲ ਜਾਂਦਾ ਆ, ਜਿਸ ਤੋਂ ਬਾਅਦ ਇਨਸਾਨ ਦੀ ਮੌਤ ਹੋਣਾ ਤੈਅ ਹੋ ਜਾਂਦਾ ਆ। ਪਰ ਇਸ ਦਾ ਇੱਕ ਹੱਲ ਵੀ ਦੱਸਿਆ ਗਿਆ ਕਿ ਜੇਕਰ ਇਸ ਮੱਛੀ ਦੇ ਤੁਸੀਂ ਹੱਥ ਵੀ ਲਗਾ ਦਿੰਦੇ ਹੋ ਤਾਂ ਤੁਹਾਨੂੰ ਆਪਣੇ ਸਰੀਰ ਦਾ ਉਹ ਹਿੱਸਾ ਕੱਟਣਾ ਹੋਵੇਗਾ ਜਿੱਥੇ ਤੁਸੀਂ ਨੇ ਹੱਥ ਲਗਾਇਆ, ਜਾਂ ਫਿਰ ਤੁਹਾਡੇ ਪੈਰ ਦਾ ਹਿੱਸਾ ਲੱਗਿਆ, ਸਰੀਰ ਦਾ ਕੋਈ ਵੀ ਅੰਗ ਤੁਹਾਡਾ ਮੱਛੀ ਦੇ ਨਾਲ ਅਚਾਨਕ ਲੱਗ ਗਿਆ। ਜੀ ਹਾਂ, ਇਹ ਮੱਛੀ ਬਹੁਤ ਹੀ ਖਤਰਨਾਕ ਦੱਸੀ ਗਈ ਆ। ਹੋਰ ਕੀ ਕੋਈ ਜਾਣਕਾਰੀ ਸਾਹਮਣੇ ਆਈ ਹੈ ਇਸ ਮੱਛੀ ਦੇ ਬਾਰੇ, ਤਾਂ ਆਓ ਤੁਹਾਨੂੰ ਪੂਰੀ ਜਾਣਕਾਰੀ ਦਿੰਨੇ ਆ। ਅੱਜ ਅਸੀਂ ਤੁਹਾਨੂੰ ਇੱਕ ਅਜਿਹੀ ਜ਼ਹਿਰੀਲੀ ਮੱਛੀ ਬਾਰੇ ਦੱਸਾਂਗੇ ਜਿਸ ਦਾ ਜ਼ਹਿਰ ਇੱਕ ਪੂਰੇ ਸ਼ਹਿਰ ਨੂੰ ਤਬਾਹ ਕਰ ਸਕਦਾ। ਇਸ ਮੱਛੀ ਦਾ ਨਾਂ ਸਟੋਨ ਫਿਸ਼ ਹੈ। ਇਸ ਨੂੰ ਇਹ ਨਾਮ ਇਸ ਦੇ ਸਰੀਰ ਦੀ ਬਾਹਰਲੀ ਬਣਾਵਟ ਕਾਰਨ ਦਿੱਤਾ ਗਿਆ, ਕਿਉਂਕਿ ਇਹ ਬਿਲਕੁਲ ਪੱਥਰ ਵਰਗੀ ਲੱਗਦੀ ਹੈ। ਆਨਲਾਈਨ ਪਲੇਟਫਾਰਮ ਤੇ ਕਿਸੇ ਨੇ ਸਵਾਲ ਕੀਤਾ ਕਿ ਕਿਹੜੀ ਮੱਛੀ ਦਾ ਜ਼ਹਿਰ ਸਾਇਨਾਈਡ ਤੋਂ ਜ਼ਿਆਦਾ ਤਾਕਤਵਰ ਹੈ। ਇਸ ਦੇ ਜਵਾਬ ਦੇ ਵਿੱਚ ਸਟੋਨ ਫਿਸ਼ ਦਾ ਨਾਮ ਸਾਹਮਣੇ ਆਇਆ। ਜੇਕਰ ਕੋਈ ਵੀ ਇਸ ਪੱਥਰ ਵਰਗੀ ਮੱਛੀ ਨੂੰ ਛੂਹ ਲਵੇ ਤਾਂ ਉਸ ਦੀ ਜਾਨ ਨੂੰ ਖਤਰਾ ਹੋ ਸਕਦਾ। ਦੱਸ ਦਈਏ ਕਿ ਇਸ ਪੱਥਰ ਵਰਗੀ ਦਿੱਖ ਕਾਰਨ ਲੋਕ ਇਸ ਨੂੰ ਪਛਾਣ ਨਹੀਂ ਪਾਉਂਦੇ, ਜਿਸ ਕਰਕੇ ਲੋਕ ਇਸ ਦਾ ਸ਼ਿਕਾਰ ਹੋ ਜਾਂਦੇ ਨੇ। ਜਿਵੇਂ ਹੀ ਕੋਈ ਜੀਵ ਇਸ ਦੇ ਸੰਪਰਕ ਦੇ ਵਿੱਚ ਆਉਂਦਾ ਆ ਤਾਂ ਸਟੋਨ ਫਿਸ਼ ਦੇ ਸਰੀਰ ਦੇ ਵਿੱਚੋਂ ਨਿਕਲਣ ਵਾਲੇ ਜ਼ਹਿਰ ਕਾਰਨ ਉਸ ਦੀ ਮੌਤ ਹੋ ਜਾਂਦੀ ਹੈ। ਜੇਕਰ ਕੋਈ ਅਚਨਚੇਤ ਵੀ ਇਸ ਉੱਤੇ ਪੈਰ ਰੱਖ ਲਵੇ ਤਾਂ ਮੌਤ ਨਿਸ਼ਚਿਤ ਹੈ। ਅਸਲ ਦੇ ਵਿੱਚ ਸਟੋਨ ਫਿਸ਼ ਦੇ ਸਰੀਰ ਚੋਂ ਨਿਊਰੋਟੌਕਸਿਨ ਨਾਂ ਦਾ ਜ਼ਹਿਰ ਨਿਕਲਦਾ, ਜੋ ਲੋਕਾਂ ਦੀ ਮੌਤ ਦਾ ਕਾਰਨ ਬਣ ਜਾਂਦਾ। ਮਾਹਿਰਾਂ ਦੇ ਅਨੁਸਾਰ ਜੇਕਰ ਕੋਈ ਇਸ ਮੱਛੀ ਦੇ ਜ਼ਹਿਰ ਦੇ ਸੰਪਰਕ ਦੇ ਵਿੱਚ ਆਉਂਦਾ ਤਾਂ ਉਸ ਦੀ ਮੌਤ ਹੋ ਜਾਂਦੀ ਹੈ। ਦੱਸ ਦਈਏ ਕਿ ਇਸ ਤੋਂ ਬਚਣ ਦਾ ਇੱਕੋ ਇੱਕ ਤਰੀਕਾ ਹੈ ਕਿ ਜਿੰਨੀ ਜਲਦੀ ਹੋ ਸਕੇ ਜ਼ਹਿਰ ਦੇ ਸੰਪਰਕ ਦੇ ਵਿੱਚ ਆਏ ਹਿੱਸੇ ਨੂੰ ਕੱਟ ਦਿੱਤਾ ਜਾਵੇ। ਇਸ ਦੇ ਜ਼ਹਿਰ ਦੀ ਰਫ਼ਤਾਰ ਵੀ ਬਹੁਤ ਤੇਜ਼ ਹੈ। ਇਸ ਦਾ ਜ਼ਹਿਰ ਸਿਰਫ 0.5 ਸੈਕਿੰਡ ਦੇ ਵਿੱਚ ਬਾਹਰ ਆਉਣਾ ਸ਼ੁਰੂ ਹੋ ਜਾਂਦਾ। ਜੇਕਰ ਕਿਸੇ ਸ਼ਹਿਰ ਦੇ ਪੀਣ ਵਾਲੇ ਪਾਣੀ ਦੇ ਵਿੱਚ ਸਟੋਨ ਫਿਸ਼ ਦੇ ਜ਼ਹਿਰ ਦੀ ਇੱਕ ਬੂੰਦ ਵੀ ਮਿਲ ਜਾਵੇ ਤਾਂ ਸਾਰਾ ਸ਼ਹਿਰ ਤਬਾਹ ਹੋ ਸਕਦਾ।
ਸੋ ਇਸ ਤਰ੍ਹਾਂ ਰੱਬ ਨੇ ਸੰਸਾਰ ਦੇ ਉੱਤੇ ਬਹੁਤ ਸਾਰੇ ਜੀਵ ਜੰਤੂ ਬਣਾਏ ਨੇ, ਜਿਨ੍ਹਾਂ ਬਾਰੇ ਬਹੁਤ ਸਾਰੇ ਲੋਕਾਂ ਨੂੰ ਜਾਣਕਾਰੀ ਵੀ ਨਹੀਂ ਹੁੰਦੀ। ਜਿਵੇਂ ਕਿ ਅਸੀਂ ਅੱਜ ਇਸ ਮੱਛੀ ਦੀ ਹੀ ਗੱਲ ਕਰ ਰਹੇ ਹਾਂ, ਜਿਸ ਦੇ ਬਾਰੇ ਜਾਣ ਕੇ ਤੁਹਾਨੂੰ ਵੀ ਹੈਰਾਨੀ ਤਾਂ ਜ਼ਰੂਰ ਹੋਈ ਹੋਵੇਗੀ, ਪਰ ਇਹ ਬਿਲਕੁਲ ਸੱਚ ਹੈ ਕਿ ਇਸ ਮੱਛੀ ਦੇ ਵਿੱਚ ਇੰਨਾ ਜ਼ਿਆਦਾ ਜ਼ਹਿਰ ਆ ਕਿ ਜਿਹੜਾ ਵੀ ਕੋਈ ਵਿਅਕਤੀ ਇਸ ਦੇ ਸੰਪਰਕ ਦੇ ਵਿੱਚ ਆਵੇਗਾ ਤਾਂ ਉਸ ਦੀ ਮੌਤ ਹੋ ਸਕਦੀ ਹੈ ਤੇ ਬਹੁਤ ਹੀ ਘੱਟ ਸਮੇਂ ਦੇ ਵਿੱਚ ਇਸ ਦਾ ਜ਼ਹਿਰ ਤੁਹਾਡੇ ਸਰੀਰ ਦੇ ਅੰਦਰ ਫੈਲਣਾ ਸ਼ੁਰੂ ਹੋ ਜਾਵੇਗਾ। ਸਾਡੇ ਵੱਲੋਂ ਦਿੱਤੀ ਗਈ ਜਾਣਕਾਰੀ ਤੁਹਾਨੂੰ ਕਿੱਦਾਂ ਦੀ ਲੱਗੀ, ਸਾਡੇ ਕਮੈਂਟ ਸੈਕਸ਼ਨ 'ਚ ਆਪਣੀ ਰਾਏ ਦੇਣਾ ਨਾ ਭੁੱਲਣਾ। ਇਸ ਤਰ੍ਹਾਂ ਦੀਆਂ ਤਾਜ਼ਾ ਜਾਣਕਾਰੀ ਤੇ ਖਬਰਾਂ ਦੇ ਲਈ ਦੇਖਦੇ ਰਹੋ Hamdard TV.